ਵੀ ਬੋਲਾਂਗੇ ਪਰ ਸਾਹਮਣੇ ਏ ਬੱਲੇ ਬੱਲੇ ਬੱਲੇ।
ਇਹ ਅੰਬਾ ਤੇ ਗੋਪੀ, ਗੋਪੀ ਤੇ ਅੰਬਾ।
ਉਧਰ ਵਿਸ਼ੇਸ਼ ਤੌਰ ਤੇ ਧੰਨਵਾਦ।
ਹਰਿਆਣਾ ਇਹ ਲਿਖ ਲਾ, ਆਪਾਂ ਸਾਰਿਆਂ ਦੇ ਜ਼ਿਕਰ ਕਰ ਦਿਆਂਗੇ। ਸਾਰੇ ਵੀਰ ਨੇ ਆਪਣੇ ਮੈਚ ਬੜਾ ਤਕੜਾ ਖੇਡਿਆ ਜਾ ਰਿਹਾ। ਇਹ ਟੱਕਰ ਚੋਟੀ ਦੀ ਹੈ, ਇੱਕ ਪਾਸੇ ਜਸ਼ਨ, ਦੂਸਰੇ ਪਾਸੇ ਜੁਗਰਾਜ, ਵੱਜਦੇ ਧੱਕੇ ਹੁੰਦੀ ਹੋਈ ਬੱਲੇ ਬੱਲੇ ਬੱਲੇ। ਆਹ ਧੌਲਾ, ਆਹ ਧੌਲਾ, ਡੱਲ ਪਿੰਡ ਦੀ ਧਰਤੀ, ਧੰਨ ਧੰਨ ਬਾਬਾ ਅਲਖ ਰਾਮ ਜੀ ਦਾ ਮੇਲਾ ਲੱਗਿਆ ਪਿਆ ਜ਼ੋਰ, ਹੁੰਦੀ ਹੋਈ ਬੱਲੇ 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 ਬੱਲੇ। ਇਹ ਪੈ ਗਏ ਤੰਦੂਰ ਚ ਕੋਲੇ, ਨਿਸ਼ਾਨ ਓਰੇ ਨੂੰ ਹੋ ਜਾ, ਤੰਦੂਰ ਚ ਪੈ ਗਏ।
ਪੈ ਗਏ ਤੰਦੂਰ ਚ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਕਿ ਖੜ ਖੜ ਵੇਂਹਦੇ ਲੋਕੀ ਸਾਹਣ ਜੱਟ ਨੂੰ, ਆਉਂਦੇ ਯਾਰ ਰੋਕਣੇ ਤੂਫਾਨ ਜੱਟ ਨੂੰ, ਆਉਂਦੇ ਯਾਰ ਰੋਕਣੇ ਤੂਫਾਨ ਜੱਟ ਨੂੰ। ਇਹ ਜਗਣਾ ਭਾਈ ਲੱਧੂ ਵਾਲਾ ਆਓ ਕਰਦਾ ਕੋਸ਼ਿਸ਼। ਏ ਬੱਲੇ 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 ਓਏ ਬੱਲੇ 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 ਬੱਲੇ।
ਬੱਲੇ ਬੱਲੇ ਬੱਲੇ, ਜਗੜ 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 ਜਗੜ, ਹੇ ਹੇ ਹੇ।
ਔਖੇ ਠੱਲਣੇ ਤੂਫਾਨ ਨਵਾਬ ਸੁਰ ਸਿੰਘ ਦੀ ਧਰਤੀ ਹੈ। ਅੰਬਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਉਹ ਡੱਕਣਾ ਤੇ ਇਹਨੂੰ ਡੱਕੋ, ਡੱਕਣਾ ਤੇ ਬੱਬਿਆ, ਏ ਵਾਹ ਵੀ ਬੱਬਿਆ। ਪ੍ਰਭ ਸੰਧੂ ਸੁਰ ਸਿੰਘ ਤੇ ਦੂਸਰੇ ਪਾਸੇ ਅੰਬਾ। ਇਹ ਵਾਕਿਆ ਸੁਰ ਸਿੰਘ ਪਿੰਡ ਪਹਿਲਵਾਨਾਂ ਦਾ ਪਿੰਡ ਹੈ।
ਤੇ ਸੋਹਣਿਆ ਓਏ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਵੀ ਕੀਆਂ ਦੀ ਕੱਤੀ ਮੋੜਦਾ। ਬੱਲੇ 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 ਬੱਲੇ। ਏ ਆਓ ਖੇਡ ਕਬੱਡੀ ਦਾ।
ਏ ਫਰੰਦੀਪੁਰੀਆ, ਫਰੰਦੀਪੁਰੀਆ, ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ, ਆਓ ਮੇਲਾ ਨੱਚ ਉੱਠਿਆ। ਇਹ ਫਰੰਦੀਪੁਰੀਆ ਗੋਪੀ ਤੇ ਭੀਮ ਸੁਰ ਸਿੰਘੀਆ। ਅਨੰਦਪੁਰ ਸਾਹਿਬ ਵਰਗੀ ਥਾਂ ਮਿਲ ਜਾਏ। ਇਹ ਡੱਗੋ ਵਾਲਾ ਅੰਬਾ, ਅੰਬਾ ਤੇ ਡੱਗੋ ਵਾਲਾ ਭਿੜਦੇ ਸਾਨ।